ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ 'ਚ ਪੰਜਾਬੀ ਕੁੜੀ ਨੂੰ ਸੱਸ ਨੇ ਕਮਰੇ ਵਿੱਚ ਕੈਦ ਰੱਖਿਆ। ਸੱਸ ਨੇ ਅਜਿਹਾ ਕਿਉਂ ਕੀਤਾ, ਕਾਰਨ ਸੁਣ ਕੇ ਦੇਖਦੇ ਰਹਿ ਜਾਓਗੇ। ਅੱਜ ਦੀ ਕਹਾਣੀ ਸੁਣ ਕੇ ਤੁਹਾਡੇ ਦਿਲ ਦੀਆਂ ਧੜਕਣਾਂ ਇੱਕ ਪਲ ਲਈ ਰੁਕ ਜਾਣਗੀਆਂ, ਕਿਉਂਕਿ ਕਹਾਣੀ ਹੈ ਕੈਨੇਡਾ ਦੇ ਸ਼ਾਂਤ ਸ਼ਹਿਰ ਬਰੈਂਪਟਨ ਦੀ, ਜਿੱਥੇ ਇੱਕ ਨਵੀਂ ਵਿਆਹੀ ਪੰਜਾਬੀ ਮੁਟਿਆਰ ਜਸਲੀਨ ਨੇ ਆਪਣੇ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਕਦਮ ਰੱਖਿਆ ਸੀ। ਉਸ ਦੇ ਦਿਲ ਵਿੱਚ ਪਿਆਰ, ਨਿੱਘ ਅਤੇ ਆਪਣੇ ਪਰਿਵਾਰ ਨੂੰ ਲੈ ਕੇ ਇੱਕ ਮਿਠਾਸ ਸੀ। ਪਰ ਇਸ ਮਿਠਾਸ ਦਾ ਅੰਤ ਇੰਨਾ ਭਿਆਨਕ ਹੋਵੇਗਾ, ਇਹ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਵਿਆਹ ਨੂੰ ਮਸਾਂ ਦੋ ਮਹੀਨੇ ਹੀ ਹੋਏ ਸਨ ਤੇ ਜਸਲੀਨ ਨੇ ਕੈਨੇਡਾ ਦੀ ਠੰਡ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸ ਦਾ ਪਤੀ ਅਕਸਰ ਕੰਮ ਤੇ ਰਹਿਣ ਲੱਗਾ ਤੇ ਉਸ ਦੀ ਸੱਸ ਬੇਬੇ ਅਮਰਜੀਤ ਕੌਰ ਦਾ ਵਤੀਰਾ ਦਿਨ-ਬ-ਦਿਨ ਬਦਲਦਾ ਜਾ ਰਿਹਾ ਸੀ। ਸ਼ੁਰੂ ਵਿੱਚ ਇਹ ਛੋਟੀਆਂ-ਛੋਟੀਆਂ ਗੱਲਾਂ ਸਨ, ਖਾਣਾ ਸਹੀ ਨਹੀਂ ਬਣਿਆ, ਘਰ ਸਾਫ਼ ਨਹੀਂ ਹੈ, ਤੂੰ ਪੰਜਾਬੋਂ ਕੁਝ ਸਿੱਖ ਕੇ ਨਹੀਂ ਆਈ। ਪਰ ਇਹ ਗੱਲਾਂ ਕਦੋਂ ਇੱਕ ਜ਼ਾਲਮਾਨਾ ਸਜ਼ਾ ਵਿੱਚ ਬਦਲ ਗਈਆਂ, ਜਸਲੀਨ ਨੂੰ ਪਤਾ ਹੀ ਨਾ ਲੱਗਿਆ। ਇੱਕ ਸ਼ਾਮ ਜਦੋਂ ਜਸਲੀਨ ਨੇ ਬਾਹਰ ਗੇੜਾ ਮਾਰਨ ਦੀ ਇੱਛਾ ਜ਼ਾਹਰ ਕੀਤੀ, ਤਾਂ ਬੇਬੇ ਅਮਰਜੀਤ ਕੌਰ ਨੇ ਜੋ ਜਵਾਬ ਦਿੱਤਾ, ਉਹ ਜਸਲੀਨ ਦੀ ਰੂਹ ਨੂੰ ਕੰਬਾ ਗਿਆ। ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਕੁੰਡੀ ਲਗਾ ਦਿੱਤੀ ਤੇ ਕਿਹਾ, "ਹੁਣ ਤੂੰ ਇਸ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੇਂਗੀ ਜਦੋਂ ਤੱਕ ਮੈਂ ਨਹੀਂ ਕਹਿੰਦੀ।" ਇਸ ਘਟਨਾ ਨੇ ਜਸਲੀਨ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਕੈਨੇਡਾ ਦੇ ਇਸ ਵੱਡੇ ਘਰ ਵਿੱਚ ਇੱਕ ਛੋਟਾ ਜਿਹਾ ਕਮਰਾ ਉਸ ਦੀ ਜ਼ਿੰਦਗੀ ਦੀ ਜੇਲ੍ਹ ਬਣ ਗਿਆ ਸੀ। ਇਹ ਸੱਚਾਈ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਬੇਬੇ ਅਮਰਜੀਤ ਕੌਰ ਨੇ ਇਹ ਕਦਮ ਕਿਉਂ ਚੁੱਕਿਆ। ਕੀ ਸੀ ਉਸ ਦੇ ਇਸ ਜ਼ੁਲਮ ਦੇ ਪਿੱਛੇ ਦਾ ਅਸਲ ਕਾਰਨ, ਜੋ ਕਿ ਸੱਚਮੁੱਚ ਹੀ ਕਿਸੇ ਦੀ ਕਲਪਨਾ ਤੋਂ ਵੀ ਪਰੇ ਹੈ। ਇਸ ਭਾਵੁਕ ਤੇ ਸੱਚੀ ਕਹਾਣੀ ਦਾ ਹਰ ਪਹਿਲੂ ਜਾਣਨ ਲਈ ਇਸ ਵੀਡੀਓ ਨਾਲ ਅੰਤ ਤੱਕ ਜੁੜੇ ਰਹੋ। ਅਗਲੇ ਕੁਝ ਦਿਨ ਜਸਲੀਨ ਲਈ ਕਿਸੇ ਡਰਾਉਣੇ ਸੁਪਨੇ ਤੋਂ ਘੱਟ ਨਹੀਂ ਸਨ। ਉਹ ਕਮਰੇ ਦੀਆਂ ਚਾਰ ਦੀਵਾਰਾਂ ਵਿੱਚ ਕੈਦ ਸੀ। ਖਿੜਕੀ ਤੇ ਪਰਦੇ ਹਮੇਸ਼ਾ ਲੱਗੇ ਰਹਿੰਦੇ ਸਨ ਤੇ ਉਸ ਨੂੰ ਬਾਹਰ ਦੀ ਦੁਨੀਆ ਦਾ ਕੋਈ ਅੰਦਾਜ਼ਾ ਨਹੀਂ ਸੀ। ਸੱਸ ਸਿਰਫ ਦੋ ਸਮੇਂ ਦਾ ਭੋਜਨ ਇੱਕ ਛੋਟੀ ਜਿਹੀ ਪਲੇਟ ਵਿੱਚ ਕਮਰੇ ਦੇ ਦਰਵਾਜ਼ੇ ਤੇ ਰੱਖ ਜਾਂਦੀ ਸੀ ਤੇ ਕੋਈ ਗੱਲ ਨਹੀਂ ਕਰਦੀ ਸੀ। ਜਸਲੀਨ ਨੇ ਪਹਿਲਾਂ ਤਾਂ ਹੱਥ ਪੈਰ ਮਾਰੇ, ਦਰਵਾਜ਼ਾ ਖੜਕਾਇਆ, ਚੀਕਾਂ ਮਾਰੀਆਂ, ਪਰ ਬੇਬੇ ਅਮਰਜੀਤ ਕੌਰ ਨੇ ਇੱਕ ਵੀ ਗੱਲ ਨਹੀਂ ਸੁਣੀ। ਉਹ ਪੂਰੀ ਤਰ੍ਹਾਂ ਨਾਲ ਅਣਦੇਖੀ ਕਰਦੀ ਰਹੀ, ਜਿਵੇਂ ਜਸਲੀਨ ਦੀਆਂ ਆਵਾਜ਼ਾਂ ਹਵਾ ਵਿੱਚ ਹੀ ਗੁੰਮ ਹੋ ਗਈਆਂ ਹੋਣ। ਜਸਲੀਨ ਨੇ ਆਪਣੇ ਪਤੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਫੋਨ ਪਹਿਲਾਂ ਹੀ ਸੱਸ ਨੇ ਲੈ ਲਿਆ ਸੀ।
ਉਹ ਪੂਰੀ ਤਰ੍ਹਾਂ ਕੱਟੀ ਗਈ ਸੀ, ਬੇਬਸ ਤੇ ਇਕੱਲੀ। ਉਸ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਭੁੱਖ ਤੇ ਡਰ ਦੇ ਮਾਰੇ ਉਸ ਦਾ ਰੰਗ ਪੀਲਾ ਪੈ ਗਿਆ। ਉਸ ਦੇ ਮਨ ਵਿੱਚ ਹਜ਼ਾਰਾਂ ਸਵਾਲ ਸਨ। ਮੇਰਾ ਕਸੂਰ ਕੀ ਹੈ? ਮੈਂ ਕੀ ਗਲਤੀ ਕੀਤੀ ਹੈ? ਕੀ ਮੇਰੀ ਸੱਸ ਮੈਨੂੰ ਕੈਨੇਡਾ ਲਿਆਉਣਾ ਹੀ ਨਹੀਂ ਚਾਹੁੰਦੀ ਸੀ? ਕੀ ਮੇਰਾ ਪਤੀ ਸੱਚਮੁੱਚ ਮੇਰੇ ਨਾਲ ਪਿਆਰ ਕਰਦਾ ਹੈ? ਉਸ ਨੂੰ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਸੀ ਕਿ ਉਸ ਦੇ ਪਤੀ ਨੇ ਇੱਕ ਵਾਰ ਵੀ ਆ ਕੇ ਉਸ ਦਾ ਹਾਲ ਨਹੀਂ ਪੁੱਛਿਆ। ਜਦੋਂ ਉਹ ਰਾਤ ਨੂੰ ਕੰਮ ਤੋਂ ਵਾਪਸ ਆਉਂਦਾ ਸੀ, ਤਾਂ ਉਸ ਨੂੰ ਲੱਗਦਾ ਸੀ ਕਿ ਉਹ ਸੱਸ ਦੇ ਕਮਰੇ ਵਿੱਚੋਂ ਲੰਘਣ ਦੀ ਆਵਾਜ਼ ਸੁਣ ਰਹੀ ਹੈ, ਪਰ ਉਸ ਦੇ ਕਮਰੇ ਦਾ ਦਰਵਾਜ਼ਾ ਹਮੇਸ਼ਾ ਬੰਦ ਰਹਿੰਦਾ ਸੀ। ਉਸ ਦੇ ਦਿਲ ਵਿੱਚ ਪਿਆਰ ਦੀ ਥਾਂ ਹੌਲੀ-ਹੌਲੀ ਡਰ ਤੇ ਨਫ਼ਰਤ ਪੈਦਾ ਹੋਣ ਲੱਗੀ ਸੀ। ਉਹ ਕੈਨੇਡਾ ਦੇ ਬਰਫੀਲੇ ਮੌਸਮ ਵਿੱਚ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ, ਪਰ ਉਸ ਨੂੰ ਅਜੇ ਤੱਕ ਇਸ ਜ਼ੁਲਮ ਦਾ ਅਸਲ ਕਾਰਨ ਨਹੀਂ ਪਤਾ ਲੱਗਿਆ ਸੀ, ਜਿਸ ਕਾਰਨ ਬੇਬੇ ਅਮਰਜੀਤ ਕੌਰ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ। ਇਹ ਕਹਾਣੀ ਜਿੱਥੇ ਇੱਕ ਪਾਸੇ ਜਸਲੀਨ ਦੀ ਬੇਬਸੀ ਨੂੰ ਦਰਸਾਉਂਦੀ ਹੈ, ਉੱਥੇ ਹੀ ਪੰਜਾਬੀ ਸਮਾਜ ਵਿੱਚ ਵਿਦੇਸ਼ਾਂ ਵਿੱਚ ਵਸਦੀਆਂ ਨੂੰਹਾਂ ਦੇ ਦਰਦ ਨੂੰ ਵੀ ਉਜਾਗਰ ਕਰਦੀ ਹੈ। ਇਸ ਦੌਰਾਨ ਜਸਲੀਨ ਇੱਕ ਕਮਰੇ ਵਿੱਚ ਕੈਦ ਹੋ ਕੇ ਆਪਣੀ ਬਚਾਅ ਦੀ ਆਖਰੀ ਉਮੀਦ ਗਵਾਉਂਦੀ ਜਾ ਰਹੀ ਸੀ, ਪਰ ਕਿਸਮਤ ਨੇ ਉਸ ਲਈ ਕੁਝ ਹੋਰ ਹੀ ਲਿਖਿਆ ਹੋਇਆ ਸੀ, ਜਿਸ ਬਾਰੇ ਅਸੀਂ ਅਗਲੇ ਪੈਰੇ ਵਿੱਚ ਦੱਸਾਂਗੇ। ਕਹਾਣੀ ਵਿੱਚ ਇੱਕ ਅਚਾਨਕ ਮੋੜ ਉਦੋਂ ਆਉਂਦਾ ਹੈ ਜਦੋਂ ਗੁਆਂਢ ਵਿੱਚ ਰਹਿਣ ਵਾਲੇ ਇੱਕ ਕੈਨੇਡੀਅਨ ਪਰਿਵਾਰ ਦੀ ਨਜ਼ਰ ਇਸ ਘਰ ਤੇ ਪੈਂਦੀ ਹੈ। ਜਸਲੀਨ ਦੇ ਕਮਰੇ ਦੀ ਇੱਕ ਖਿੜਕੀ, ਜੋ ਹਮੇਸ਼ਾ ਬੰਦ ਰਹਿੰਦੀ ਸੀ, ਇੱਕ ਦਿਨ ਤੇਜ਼ ਹਨੇਰੀ ਕਾਰਨ ਥੋੜ੍ਹੀ ਜਿਹੀ ਖੁੱਲ੍ਹ ਗਈ। ਜਸਲੀਨ, ਜੋ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ, ਉਸ ਦੀ ਇੱਕ ਝਲਕ ਗੁਆਂਢੀ ਮਹਿਲਾ ਨੇ ਦੇਖ ਲਈ। ਮਹਿਲਾ ਨੇ ਦੇਖਿਆ ਕਿ ਕਮਰੇ ਵਿੱਚ ਇੱਕ ਮੁਟਿਆਰ ਬਹੁਤ ਕਮਜ਼ੋਰ ਹਾਲਤ ਵਿੱਚ ਹੈ ਅਤੇ ਉਸ ਦੇ ਚਿਹਰੇ ਤੇ ਡਰ ਸਾਫ਼ ਝਲਕ ਰਿਹਾ ਹੈ। ਉਸਨੇ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਅਤੇ ਤੁਰੰਤ ਕੈਨੇਡੀਅਨ ਪੁਲਿਸ ਨੂੰ ਇਸ ਸ਼ੱਕੀ ਗਤੀਵਿਧੀ ਬਾਰੇ ਸੂਚਿਤ ਕੀਤਾ। ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਅਗਲੇ ਹੀ ਦਿਨ ਘਰ ਤੇ ਦਸਤਕ ਦਿੱਤੀ। ਬੇਬੇ ਅਮਰਜੀਤ ਕੌਰ ਨੇ ਪਹਿਲਾਂ ਤਾਂ ਦਰਵਾਜ਼ਾ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ, ਪਰ ਪੁਲਿਸ ਨੇ ਸਖਤੀ ਵਰਤਦੇ ਹੋਏ ਜ਼ਬਰਦਸਤੀ ਅੰਦਰ ਦਾਖਲ ਹੋਣ ਦੀ ਧਮਕੀ ਦਿੱਤੀ। ਡਰਦੀ ਹੋਈ ਸੱਸ ਨੇ ਮਜਬੂਰੀ ਵਿੱਚ ਦਰਵਾਜ਼ਾ ਖੋਲ੍ਹ ਦਿੱਤਾ। ਪੁਲਿਸ ਨੇ ਸਾਰੇ ਘਰ ਦੀ ਤਲਾਸ਼ੀ ਲਈ ਅਤੇ ਜਦੋਂ ਉਹ ਬੰਦ ਕਮਰੇ ਦੇ ਦਰਵਾਜ਼ੇ ਕੋਲ ਪਹੁੰਚੇ ਤਾਂ ਬੇਬੇ ਅਮਰਜੀਤ ਕੌਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, "ਇਹ ਤਾਂ ਸਾਡਾ ਸਟੋਰ ਰੂਮ ਹੈ, ਇੱਥੇ ਕੁਝ ਨਹੀਂ ਹੈ।" ਪਰ ਪੁਲਿਸ ਨੂੰ ਸ਼ੱਕ ਹੋ ਗਿਆ ਅਤੇ ਉਹਨਾਂ ਨੇ ਕਮਰੇ ਦਾ ਤਾਲਾ ਤੋੜ ਦਿੱਤਾ। ਅੰਦਰ ਦਾ ਦ੍ਰਿਸ਼ ਦੇਖ ਕੇ ਪੁਲਿਸ ਵਾਲਿਆਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਜਸਲੀਨ ਉੱਥੇ ਲਗਭਗ ਅੱਧਮਰੀ ਹਾਲਤ ਵਿੱਚ ਪਈ ਸੀ। ਪੁਲਿਸ ਨੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਅਤੇ ਬੇਬੇ ਅਮਰਜੀਤ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ।
ਜਦੋਂ ਜਸਲੀਨ ਨੂੰ ਹੋਸ਼ ਆਇਆ ਤਾਂ ਪੁਲਿਸ ਨੇ ਉਸ ਦਾ ਬਿਆਨ ਦਰਜ ਕੀਤਾ, ਜਿਸ ਵਿੱਚ ਉਸਨੇ ਆਪਣੀ ਸੱਸ ਦੇ ਜ਼ੁਲਮਾਂ ਦੀ ਸਾਰੀ ਕਹਾਣੀ ਦੱਸੀ। ਹੁਣ ਸਮਾਂ ਸੀ ਉਸ ਭਿਆਨਕ ਸੱਚਾਈ ਨੂੰ ਜਾਣਨ ਦਾ, ਜਿਸ ਕਾਰਨ ਬੇਬੇ ਅਮਰਜੀਤ ਕੌਰ ਨੇ ਆਪਣੀ ਨਵੀਂ ਨੂੰਹ ਨਾਲ ਅਜਿਹਾ ਅਣਮਨੁੱਖੀ ਵਰਤਾਓ ਕੀਤਾ ਸੀ। ਕੈਨੇਡੀਅਨ ਪੁਲਿਸ ਨੇ ਜਦੋਂ ਸੱਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜੋ ਕਾਰਨ ਸਾਹਮਣੇ ਆਇਆ, ਉਹ ਸੁਣ ਕੇ ਤੁਸੀਂ ਸੱਚਮੁੱਚ ਹੀ ਹੈਰਾਨ ਰਹਿ ਜਾਓਗੇ। ਅਮਰਜੀਤ ਕੌਰ ਦੇ ਇਸ ਜ਼ਾਲਮਾਨਾ ਕੰਮ ਦੇ ਪਿੱਛੇ ਦਾ ਕਾਰਨ ਜਦੋਂ ਪੁਲਿਸ ਨੇ ਦੱਸਿਆ ਤਾਂ ਸੁਣਨ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਾਰਨ ਇਹ ਨਹੀਂ ਸੀ ਕਿ ਉਹ ਜਸਲੀਨ ਨੂੰ ਪਸੰਦ ਨਹੀਂ ਕਰਦੀ ਸੀ ਜਾਂ ਉਹ ਦਾਜ ਤੋਂ ਦੁਖੀ ਸੀ। ਅਸਲ ਵਿੱਚ ਬੇਬੇ ਅਮਰਜੀਤ ਕੌਰ ਦਾ ਇੱਕ ਬਹੁਤ ਹੀ ਖਤਰਨਾਕ ਅਤੇ ਭਾਵਨਾਤਮਕ ਕਾਰਨ ਸੀ। ਕੁਝ ਮਹੀਨੇ ਪਹਿਲਾਂ, ਜਸਲੀਨ ਦੇ ਕੈਨੇਡਾ ਆਉਣ ਤੋਂ ਇੱਕ ਮਹੀਨਾ ਪਹਿਲਾਂ, ਅਮਰਜੀਤ ਕੌਰ ਦੇ ਵੱਡੇ ਪੁੱਤਰ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਉਹ ਪੁੱਤਰ ਉਸ ਦਾ ਸਭ ਤੋਂ ਪਿਆਰਾ ਸੀ ਅਤੇ ਉਹ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਵੱਡੇ ਪੁੱਤਰ ਦੀ ਮੌਤ ਦੇ ਸਦਮੇ ਵਿੱਚੋਂ ਉਹ ਅਜੇ ਤੱਕ ਬਾਹਰ ਨਹੀਂ ਆਈ ਸੀ। ਇਸ ਦੌਰਾਨ ਉਸ ਦੇ ਛੋਟੇ ਪੁੱਤਰ ਯਾਨੀ ਜਸਲੀਨ ਦੇ ਪਤੀ ਨੇ ਜਸਲੀਨ ਨਾਲ ਵਿਆਹ ਕਰਵਾ ਲਿਆ। ਬੇਬੇ ਨੂੰ ਲੱਗਦਾ ਸੀ ਕਿ ਜਸਲੀਨ ਉਸ ਦੇ ਘਰ ਵਿੱਚ ਮਾੜਾ ਭਾਗ ਲੈ ਕੇ ਆਈ ਹੈ ਅਤੇ ਉਸ ਦੇ ਆਉਣ ਨਾਲ ਉਸ ਦਾ ਵੱਡਾ ਪੁੱਤਰ ਉਸ ਨੂੰ ਛੱਡ ਗਿਆ ਹੈ। ਪਰ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਜਸਲੀਨ ਦਾ ਚਿਹਰਾ ਅਤੇ ਉਸ ਦੇ ਬੋਲਣ ਦਾ ਤਰੀਕਾ ਬੇਬੇ ਦੀ ਮਰੀ ਹੋਈ ਧੀ ਨਾਲ ਬਹੁਤ ਜ਼ਿਆਦਾ ਮਿਲਦਾ-ਜੁਲਦਾ ਸੀ, ਜੋ ਕੁਝ ਸਾਲ ਪਹਿਲਾਂ ਪੰਜਾਬ ਵਿੱਚ ਬਿਮਾਰੀ ਕਾਰਨ ਚੱਲ ਵਸੀ ਸੀ। ਬੇਬੇ ਅਮਰਜੀਤ ਕੌਰ, ਜੋ ਆਪਣੇ ਪੁੱਤਰ ਦੀ ਮੌਤ ਦੇ ਸਦਮੇ ਵਿੱਚੋਂ ਲੰਘ ਰਹੀ ਸੀ, ਨੂੰ ਜਦੋਂ ਜਸਲੀਨ ਵਿੱਚ ਆਪਣੀ ਮਰੀ ਹੋਈ ਧੀ ਦਾ ਅਕਸ ਦਿਖਾਈ ਦਿੱਤਾ ਤਾਂ ਉਸ ਦੀ ਮਾਨਸਿਕ ਹਾਲਤ ਹੋਰ ਵੀ ਵਿਗੜ ਗਈ। ਉਹ ਭਰਮ ਵਿੱਚ ਰਹਿਣ ਲੱਗ ਪਈ ਕਿ ਜੇ ਜਸਲੀਨ ਬਾਹਰ ਜਾਵੇਗੀ ਤਾਂ ਉਸ ਦੇ ਨਾਲ ਵੀ ਕੋਈ ਮੰਦਭਾਗੀ ਘਟਨਾ ਵਾਪਰ ਸਕਦੀ ਹੈ, ਜਿਵੇਂ ਉਸ ਦੀ ਧੀ ਨਾਲ ਹੋਇਆ ਸੀ। ਉਸ ਨੂੰ ਲੱਗਣ ਲੱਗਾ ਕਿ ਜੇ ਉਹ ਜਸਲੀਨ ਨੂੰ ਕਮਰੇ ਵਿੱਚ ਕੈਦ ਕਰਕੇ ਰੱਖੇਗੀ ਤਾਂ ਉਹ ਆਪਣੀ ਧੀ ਨੂੰ ਬਚਾ ਲਵੇਗੀ। ਇਹ ਮਾਨਸਿਕ ਬਿਮਾਰੀ ਅਤੇ ਸਦਮੇ ਦਾ ਇੱਕ ਬਹੁਤ ਹੀ ਖਤਰਨਾਕ ਸੁਮੇਲ ਸੀ, ਜਿਸ ਨੇ ਉਸ ਨੂੰ ਇਹ ਜ਼ੁਲਮ ਕਰਨ ਲਈ ਮਜਬੂਰ ਕੀਤਾ। ਉਹ ਸੋਚਦੀ ਸੀ ਕਿ ਉਹ ਜਸਲੀਨ ਨੂੰ ਕੈਦ ਨਹੀਂ ਕਰ ਰਹੀ, ਸਗੋਂ ਉਸ ਨੂੰ ਦੁਨੀਆ ਦੀਆਂ ਬੁਰੀਆਂ ਨਜ਼ਰਾਂ ਤੋਂ ਬਚਾ ਰਹੀ ਹੈ। ਪੁਲਿਸ ਨੂੰ ਅਹਿਸਾਸ ਹੋਇਆ ਕਿ ਇਹ ਮਾਮਲਾ ਸਿਰਫ ਜ਼ੁਲਮ ਦਾ ਨਹੀਂ, ਸਗੋਂ ਗੰਭੀਰ ਮਾਨਸਿਕ ਸਿਹਤ ਸਮੱਸਿਆ ਦਾ ਵੀ ਹੈ। ਜਸਲੀਨ ਦੇ ਪਤੀ, ਜੋ ਕਿ ਸਾਰੇ ਮਾਮਲੇ ਤੋਂ ਅਣਜਾਣ ਨਹੀਂ ਸੀ, ਪਰ ਆਪਣੀ ਮਾਂ ਦੇ ਸਦਮੇ ਕਾਰਨ ਬੋਲ ਨਹੀਂ ਸਕਿਆ, ਨੂੰ ਵੀ ਇਸ ਅਪਰਾਧ ਵਿੱਚ ਸ਼ਾਮਲ ਮੰਨਿਆ ਗਿਆ।
ਇਸ ਦਰਦਨਾਕ ਕਹਾਣੀ ਦਾ ਅੰਤ ਜਸਲੀਨ ਲਈ ਇੱਕ ਨਵੀਂ ਸ਼ੁਰੂਆਤ ਸੀ, ਪਰ ਪੂਰੇ ਪਰਿਵਾਰ ਲਈ ਇੱਕ ਵੱਡੀ ਸਿੱਖਿਆ। ਕੈਨੇਡੀਅਨ ਅਦਾਲਤ ਨੇ ਬੇਬੇ ਅਮਰਜੀਤ ਕੌਰ ਨੂੰ ਮਾਨਸਿਕ ਸਿਹਤ ਇਲਾਜ ਲਈ ਭੇਜਿਆ, ਕਿਉਂਕਿ ਮਨੋਵਿਗਿਆਨਕਾਂ ਨੇ ਪੁਸ਼ਟੀ ਕੀਤੀ ਕਿ ਉਹ ਗੰਭੀਰ ਸਦਮੇ ਅਤੇ ਭਰਮ ਦੀ ਬਿਮਾਰੀ ਤੋਂ ਪੀੜਤ ਸੀ। ਜਸਲੀਨ ਨੇ ਆਪਣੇ ਪਤੀ ਤੋਂ ਤਲਾਕ ਲੈ ਲਿਆ, ਜਿਸ ਨੇ ਚੁੱਪ ਰਹਿ ਕੇ ਆਪਣੀ ਪਤਨੀ ਦੇ ਦੁੱਖਾਂ ਨੂੰ ਹੋਰ ਵਧਾ ਦਿੱਤਾ ਸੀ। ਸਰਕਾਰ ਨੇ ਉਸ ਨੂੰ ਸੁਰੱਖਿਅਤ ਥਾਂ ਤੇ ਰੱਖਿਆ ਅਤੇ ਉਸ ਦੀ ਪੜ੍ਹਾਈ ਪੂਰੀ ਕਰਨ ਵਿੱਚ ਮਦਦ ਕੀਤੀ। ਜਸਲੀਨ, ਜੋ ਕੈਨੇਡਾ ਆ ਕੇ ਉਮੀਦਾਂ ਦਾ ਘਰ ਬਣਾਉਣਾ ਚਾਹੁੰਦੀ ਸੀ, ਹੁਣ ਟੁੱਟੇ ਹੋਏ ਦਿਲ ਨਾਲ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਉਸਨੇ ਹਾਰ ਨਹੀਂ ਮੰਨੀ। ਉਸ ਦੀ ਇਹ ਕਹਾਣੀ ਪੰਜਾਬੀ ਭਾਈਚਾਰੇ ਵਿੱਚ ਇੱਕ ਸਬਕ ਬਣ ਗਈ ਕਿ ਵਿਦੇਸ਼ਾਂ ਵਿੱਚ ਮਾਨਸਿਕ ਸਿਹਤ ਕਿੰਨੀ ਜ਼ਰੂਰੀ ਹੈ ਅਤੇ ਸਾਨੂੰ ਆਪਣੇ ਰਿਸ਼ਤਿਆਂ ਨੂੰ ਸਮਝਦਾਰੀ ਨਾਲ ਨਿਭਾਉਣਾ ਚਾਹੀਦਾ ਹੈ। ਇਸ ਕਹਾਣੀ ਦਾ ਨੈਤਿਕ ਸਿੱਟਾ ਇਹ ਹੈ ਕਿ ਕਿਸੇ ਵੀ ਰਿਸ਼ਤੇ ਵਿੱਚ, ਖਾਸ ਕਰਕੇ ਨਵੇਂ ਵਿਆਹੇ ਜੋੜੇ ਲਈ, ਸੰਚਾਰ ਅਤੇ ਮਾਨਸਿਕ ਸਿਹਤ ਨੂੰ ਗੰਭੀਰਤਾ ਨਾਲ ਲੈਣਾ ਬਹੁਤ ਜ਼ਰੂਰੀ ਹੈ। ਜੇ ਅਮਰਜੀਤ ਕੌਰ ਨੇ ਸਮੇਂ ਸਿਰ ਸਦਮੇ ਦਾ ਇਲਾਜ ਕਰਵਾਇਆ ਹੁੰਦਾ ਜਾਂ ਜਸਲੀਨ ਦੇ ਪਤੀ ਨੇ ਮਾਂ ਦੇ ਵਿਵਹਾਰ ਨੂੰ ਸਮਝ ਕੇ ਮਦਦ ਲਈ ਹੁੰਦੀ, ਤਾਂ ਇਹ ਸਭ ਨਹੀਂ ਹੋਣਾ ਸੀ। ਮਹੱਤਵਪੂਰਨ ਸੰਦੇਸ਼ ਇਹ ਹੈ, ਕਮਜ਼ੋਰੀ ਨੂੰ ਲੁਕਾਓ ਨਾ, ਸਗੋਂ ਮਾਨਸਿਕ ਮਦਦ ਮੰਗੋ। ਜੇ ਤੁਹਾਨੂੰ ਜਾਂ ਤੁਹਾਡੇ ਆਲੇ-ਦੁਆਲੇ ਕਿਸੇ ਨੂੰ ਡਿਪਰੈਸ਼ਨ ਜਾਂ ਸਦਮੇ ਦੀ ਲੋੜ ਹੈ, ਤਾਂ ਡਾਕਟਰ ਜਾਂ ਥੈਰੇਪਿਸਟ ਦੀ ਮਦਦ ਲੈਣ ਤੋਂ ਨਾ ਡਰੋ। ਵਿਦੇਸ਼ਾਂ ਦੀ ਚਮਕਦਮਕ ਵਿੱਚ ਰਿਸ਼ਤਿਆਂ ਦੀ ਅਸਲ ਨਿੱਘ ਨੂੰ ਨਾ ਭੁੱਲੋ ਅਤੇ ਅੰਤਰਰਾਸ਼ਟਰੀ ਵਿਆਹਾਂ ਵਿੱਚ ਇੱਕ ਦੂਜੇ ਦੇ ਪਰਿਵਾਰਾਂ ਦੇ ਪਿਛੋਕੜ ਨੂੰ ਪੂਰੀ ਤਰ੍ਹਾਂ ਸਮਝਣਾ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।